ਕਿ ਗੁਰਪਤਵੰਨ ਸਿੰਘ ਪੰਨੂ ਦਾ ਨਾਮ ਬਾਰ-ਬਾਰ ਆ ਰਿਹਾ ਹੈ ਕਿੱਥੇ ਗੁਰਪਤਵੰਨ ਸਿੰਘ ਪੰਨੂ ਤੇ ਕਿੱਥੇ ਭੀਮrao ਅੰਬੇਡਕਰ ਸਾਹਿਬ ਕੋਈ ਤੁਲਨਾ ਹੀ ਨਹੀਂ ਹੈ ਇਸ ਬੰਦੇ ਦਾ ਨਾਮ ਅੰਬੇਡਕਰ ਸਾਹਿਬ ਦੇ ਨਾਮ ਦੇ ਨਾਲ ਲੈਣਾ ਹੀ ਨਹੀਂ ਚਾਹੀਦਾ ਇਹਨਾਂ ਨੂੰ ਡਰਨ ਦੀ ਲੋੜ ਨਹੀਂ ਗੁਰਪੰਤ ਸਿੰਘ ਪੰਨੂ ਵੱਲੋਂ ਪਹਿਲੇ ਤੇ ਕੱਲ ਉਹ ਸਿੱਖ ਨਹੀਂ ਹੈਗੇ ਦਾੜੀ ਮੁਰਸ਼ ਰੱਖਣ ਦੇ ਨਾਲ ਉੱਤੇ ਪਟਕਾ ਬੰਨ੍ਹ ਕੇ ਨਾਲ ਸਿੱਖ ਨਹੀਂ ਬਣ ਜਾਂਦੇ ਇਹ ਪੰਨੂ ਨੇ ਜਿਹੜੀ ਇਹ ਬੇਹੂਦਾ ਬਿਆਨ ਦਿੱਤਾ ਸੀ ਔਰ ਆਰਟੀਕਲ 25 ਬੀ ਦਾ ਝੂਠ ਇੱਕ ਵਾਰੀ ਫਿਰ ਉਹਨੇ ਉੱਪਰ ਉਜਾਰਿਆ ਸੀ ਉਹਦੇ ਨਾਲ ਅੱਜ ਕੀ ਹੋ ਰਿਹਾ ਹਰ ਕੋਈ ਆਰਟੀਕਲ 25 ਬੀ ਆਨਲਾਈਨ ਡਾਊਨਲੋਡ ਕਰ ਰਿਹਾ ਤੇ ਜਿਹੜੀ ਇਹ ਚਾਲ ਚੱਲੀ ਗਈ ਸੀ ਮੈਂ ਸਮਝਦਾ ਕਿ ਪੁੱਠੀ ਪੈ ਰਹੀ ਔਰ ਇਸ ਵੇਲੇ ਸਾਨੂੰ ਸਾਰਿਆਂ ਨੂੰ ਲਾਈਟ ਹੋ ਕੇ ਖਾਸ ਕਰ ਸਾਡੇ ਯੂਥ ਜਿਹੜੇ ਨੇ ਉਹਨਾਂ ਨੂੰ ਇਹ ਬਿਲਕੁਲ ਕਹਿਣਾ ਪੈ ਰਿਹਾ ਕਿ ਇਸ ਵੇਲੇ ਅਸੀਂ ਬਿਲਕੁਲ ਆਪਸੀ ਜਿੰਨਾ ਪ੍ਰੇਮ ਵਧਾ ਸਕਦੇ ਆ ਅਸੀਂ ਵਧਾਈਏ ਗੁਰਪੰਤ ਸਿੰਘ ਪੰਨੂ ਨੂੰ ਜੋ ਐਕਸਪੋਜ਼ ਕਰਨ ਵਾਲਾ ਪਹਿਲਾ ਸ਼ਖਸ ਏ ਉਹ ਡਾਕਟਰ ਜਸਤੇਪ ਸਿੰਘ ਜਸੀ ਏ ਉਹ ਇਹਨਾਂ ਨੇ ਐਕਸਪੋਜ਼ ਕੀਤਾ ਉਹਨਾਂ ਦੇ ਕਾਰਨਾਮੇ ਉਹਨਾਂ ਦੇ ਕੰਮ ਉਹਨਾਂ ਦੀ ਕਰਤੂਤਾ ਕਹਿ ਸਕਦੇ ਆ ਪੰਨੂ ਜੇ ਬੰਦੇ ਜਿਹੜੇ ਅਮਰੀਕਾ ਬੈ ਕੇ ਇੱਥੇ ਗਲ ਸਟੇਟਮੈਂਟਾਂ ਦਿੰਦੇ ਨੇ ਇਹਨਾਂ ਸਟੇਟਮੈਂਟਾਂ ਦੇ ਬਿਲਕੁਲ ਵਿਸ਼ਵਾਸ ਨਾ ਕਰਿਆ ਕਰੋ ਉਹ ਬੁਲ ਦੇ ਫਰਾਡ ਨੇ ਉਦੇ ਨਾਲ 1% ਵੀ ਸਿੱਖ ਨਹੀਂ ਚੱਲਦਾ ਉਹ ਇੱਕ ਫਰਾਡਸ ਔਰ ਉਦੇ ਜੇ ਬੰਦੇ ਅੱਜਕੱਲ ਉਹਨਾਂ ਦੀ ਇਨਵੈਸਟੀਗੇਸ਼ਨਾਂ ਹੋ ਰਹੀਆਂ ਨੇ ਉਹ ਹਿਊਮਨ ਟ੍ਰੈਫਿਕਿੰਗ ਔਰ ਫੇਕ ਵੀਜ਼ੇਸ ਔਰ ਜਿਹੜੇ ਬੱਚੇ ਇਥੋਂ ਗਏ ਸਨ ਡੰਕੀਆਂ ਲਗਾ ਕੇ ਉਹਨਾਂ ਦਾ ਉੱਥੇ ਉਹਨੇ ਫਾਇਦਾ ਚੁੱਕ ਕੇ ਔਰ ਉਦੀ ਇਹ ਹੀ ਮਨਸ਼ਾ ਹੈ ਕਿ ਪੰਜਾਬ ਵਿੱਚ ਕਿਸੇ ਤਰੀਕੇ ਨਾਲ ਅੱਗ ਲਾਈ ਜਾ ਸਕੇ ਤਾਂ ਕਿ ਉੱਥੇ ਉਹਨਾਂ ਦੇ ਜਿਹੜੇ ਫੇਕ ਕੇਸੇ ਹੁੰਦੇ ਨੇ ਉਹਨਾਂ ਨੂੰ ਮਜ਼ਬੂਤ ਕੀਤਾ ਜਾਵੇ ਜੈ ਭਾਰਤ ਅੱਜ ਅਸੀਂ 6 ਆਫ ਅਮਰੀਕਾ ਦੀ ਟੀਮ ਪੰਜਾਬ ਵਿੱਚ ਅਸੀਂ ਪਹੁੰਚੇ ਆਂ ਔਰ ਮੈਂ ਇੱਥੇ ਸੁਣ ਰਿਹਾ ਕਿ ਗੁਰਪਤਵੰਨ ਸਿੰਘ ਪੰਨੂ ਦਾ ਨਾਮ ਬਾਰ-ਬਾਰ ਆ ਰਿਹਾ ਹੈ ਕਿੱਥੇ ਗੁਰਪਤਵੰਨ ਸਿੰਘ ਪੰਨੂ ਤੇ ਕਿੱਥੇ ਭੀਮਰਾਓ ਅੰਬੇਦਕਰ ਸਾਹਿਬ ਕੋਈ ਤੁਲਨਾ ਹੀ ਨਹੀਂ ਹੈ ਇਸ ਬੰਦੇ ਦਾ ਨਾਮ ਅੰਬੇਦਕਰ ਸਾਹਿਬ ਦੇ ਨਾਮ ਦੇ ਨਾਲ ਲੈਣਾ ਹੀ ਨਹੀਂ ਚਾਹੀਦਾ ਇਹ ਬੰਦੇ ਦਾ ਅਸੀਂ ਅਮਰੀਕਾ 'ਚ ਨਹੀਂ ਨਾਂ ਲੈਂਦੇ ਔਰ ਤੁਹਾਨੂੰ ਅਸੀਂ ਦੱਸਿਏ ਕਿ ਅਮਰੀਕਾ ਵਿੱਚ ਵੀ ਜਿਹੜੇ ਸਿੱਖ ਰਹਿ ਰਹੇ ਨੇ ਉਹ ਪੰਜਾਬ ਵਿੱਚ ਅਮਨ ਚਾਹੁੰਦੇ ਨੇ ਪੰਜਾਬ ਵਿੱਚ ਏਕਤਾ ਚਾਹੁੰਦੇ ਨੇ ਪੰਜਾਬ ਵਿੱਚ ਯੂਨਿਟੀ ਚਾਹੁੰਦੇ ਨੇ ਔਰ ਅਸੀਂ ਅੰਬੇਡਕਰ ਸਾਹਿਬ ਦੀ ਰਵਿਦਾਸ ਭਗਤ ਜੀ ਦੀ ਗੁਰੂ ਰਵਿਦਾਸ ਜੀ ਦੀ ਅਸੀਂ ਉੱਥੇ ਬੜੀ ਇੱਜ਼ਤ ਕਰਦੇ ਹਾਂ ਉੱਥੇ ਵੀ ਸਾਡਾ ਬੜਾ ਭਾਈਚਾਰਾ ਪ੍ਰੇਮ ਦਾ ਆਪਸ ਵਿੱਚ ਹੈ ਨਿਊ ਜਰਸੀ ਨਿਊਯਾਰਕ ਵਿੱਚ ਬੜੇ ਬੜੇ ਰਵਿਦਾਸ ਜੀ ਦੇ ਸੈਂਟਰ ਬਣੇ ਹੋਏ ਨੇ ਜਿੱਥੇ ਅਸੀਂ ਆਪਸ ਵਿੱਚ ਬੜੇ ਪਿਆਰ ਨਾਲ ਰਹਿੰਦੇ ਹਾਂ ਔਰ ਜਿੱਥੇ ਤੱਕ ਇਹ ਗੁਰਪਤਵੰਨ ਸਿੰਘ ਪੰਨੂ ਦਾ ਸਵਾਲ ਹੈ ਉਹਦੀ ਮੈਂ ਤੁਹਾਨੂੰ ਇਹ ਯਕੀਨ ਨਾਲ ਕਹਿਣਾ ਤੁਹਾਨੂੰ ਦੱਸਣਾ ਚਾਹਨਾ ਪੰਜਾਬ ਦੇ ਮੇਰੇ ਭਰਾਵਾਂ ਨੂੰ ਪਹਿਣਾ ਨੂੰ ਕਿ ਉਹਦੇ ਨਾਲ 1% ਵੀ ਸਿੱਖ ਨਹੀਂ ਚੱਲਦਾ ਉਹ ਇੱਕ ਫਰਾਡ ਔਰ ਉਹਦੇ ਜੇ ਬੰਦੇ ਅੱਜਕੱਲ ਉਹਨਾਂ ਦੀ ਇਨਵੈਸਟੀਗੇਸ਼ਨਾਂ ਹੋ ਰਹੀਆਂ ਨੇ ਉਹ ਹਿਊਮਨ ਟ੍ਰੈਫਿਕਿੰਗ ਔਰ ਫੇਕ ਵੀਜ਼ੇਸ ਔਰ ਜਿਹੜੇ ਬੱਚੇ ਇਥੋਂ ਗਏ ਸਨ ਡੰਕੀਆਂ ਲਗਾ ਕੇ ਉਹਨਾਂ ਦਾ ਉੱਥੇ ਉਹਨੇ ਫਾਇਦਾ ਚੁੱਕ ਕੇ ਔਰ ਉਹਦੀ ਇਹ ਹੀ ਮਨਸ਼ਾ ਹੈ ਕਿ ਪੰਜਾਬ ਵਿੱਚ ਕਿਸੇ ਤਰੀਕੇ ਨਾਲ ਅੱਗ ਲਾਈ ਜਾ ਸਕੇ ਤਾਂ ਕਿ ਉੱਥੇ ਉਹਨਾਂ ਦੇ ਜਿਹੜੇ ਫੇਕ ਕੇਸਸ ਹੁੰਦੇ ਨੇ ਉਹਨਾਂ ਨੂੰ ਮਜ਼ਬੂਤ ਕੀਤਾ ਜਾਏ ਪਰ ਇਸ ਵੇਲੇ ਸਾਨੂੰ ਇਸ ਵੇਲੇ ਪੰਜਾਬ ਵਿੱਚ ਇਕੱਠੇ ਰਹਿਣ ਦੀ ਸਾਡੇ ਯੂਥ ਨੂੰ ਬਹੁਤ ਹੀ ਇਕੱਠੇ ਰਹਿਣ ਦੀ ਲੋੜ ਹੈ ਇਸ ਮੁਸ਼ਕਿਲ ਸਮੇਂ 'ਚ ਤਾਂ ਕਿ ਪੰਜਾਬ ਵਿੱਚ ਜਿਹੜੀ ਉਹਨਾਂ ਦੀ ਔਰ ਮੈਂ ਸਮਝਦਾ ਕਿ ਉਹਦਾ ਉਹਦਾ ਮੂਤ ਹੁਣੇ ਕਿਸੇ ਨੇ ਕਿਹਾ ਸੀ ਵੀ ਉਹਦਾ ਜਵਾਬ ਕਿਵੇਂ ਦੇਈਏ ਉਹਦਾ ਜਵਾਬ ਤੁਸੀਂ ਸਾਰੇ ਦੇ ਚੁੱਕੇ ਹੋ ਪੰਜਾਬ ਵਿੱਚ ਤੁਸੀਂ ਇੱਕ ਐਗਜ਼ਾਮਪਲ ਕ੍ਰੀਏਟ ਕਰਤਾ ਹੈ ਕਿ ਹਾਲੀ ਵੀ ਇੱਥੇ ਅਮਨ ਤੇ ਪੀਸ ਨਾਲ ਤੁਸੀਂ ਇੱਕ ਦੂਜੇ ਨਾਲ ਪਿਆਰ ਦੇ ਨਾਲ ਰਹਿ ਰਹੇ ਹੋ ਸਾਡਾ ਇੱਥੇ ਬੈਠੇ ਹੋਣਾ ਜਾ ਕੇ ਅਮਰੀਕਾ ਤੋਂ ਇਸ ਗੱਲ ਦਾ ਪਰਮਾਣ ਹੈ ਕਿ ਪੰਨੂ ਦੀ ਜਿਹੜੀ ਹੈ ਚਾਲ ਸੀ ਪੂਰੀ ਤਰ੍ਹਾਂ ਫਲਪ ਹੋ ਗਈ ਹੈ ਪੰਜਾਬ ਵਿੱਚ ਪੰਜਾਬ ਨੇ ਬਿਲਕੁਲ ਇਹਨੂੰ ਅ ਡਿਸੋਂਨ ਕਰਤਾ ਹੈ ਡਿਸਕ੍ਰੈਡਿਟ ਕੀਤਾ ਹੈ ਔਰ ਇੱਕ ਜਿਹੜੀ ਗੱਲ ਸੰਵਿਧਾਨ ਬਾਰੇ ਕਹੀ ਜਾਂਦੀ ਹੈ ਮੈਂ ਇਸ ਸੰਵਿਧਾਨ ਡਾਕਟਰ ਪੀ ਬਰਾਮbedkar ਨੇ ਜਿਹੜਾ ਸਾਨੂੰ ਸੰਵਿਧਾਨ ਦਿੱਤਾ ਉਹ ਗੁਰੂ ਗ੍ਰੰਥ ਸਾਹਿਬ ਤੋਂ ਪ੍ਰੇਰਿਤ ਹੋ ਕੇ ਦਿੱਤਾ ਹੈ ਉਹਨਾਂ ਨੇ ਉਹਦੇ ਵਿੱਚ ਜਿੰਨੀ ਇਕੁਐਲਟੀ ਦੀ ਗੱਲ ਕੀਤੀ ਹੈ ਅੱਜ ਤੁਸੀਂ ਭਾਰਤ ਵਿੱਚ ਰਹਿ ਕੇ ਅੱਜ ਜੇ ਡਾਕਟਰ ਅੰਬੇਡਕਰ ਸਾਹਿਬ ਦਾ ਸੰਵਿਧਾਨ ਨਾ ਹੋਏ ਤੇ ਤੁਸੀਂ ਕੁਝ ਵੀ ਨਹੀਂ ਕਰ ਸਕਦੇ ਅੱਜ ਤੁਹਾਨੂੰ ਮੈਂ ਇਹ ਨਹੀਂ ਕਹਿੰਦਾ ਇੱਥੇ ਹਰ ਕੋਈ ਖੁਸ਼ਹਾਲ ਸਾਡੇ ਦਲਤ ਭਰਾਵਾਂ ਨੂੰ ਵੀ ਇਸ਼ੂਸ ਨੇ ਸਿੱਖਾਂ ਨੂੰ ਇਸ਼ੂਸ ਨੇ ਮੁਸਲਮਾਨਾਂ ਨੂੰ ਇਸ਼ੂਸ ਨੇ ਹਿੰਦੂਆਂ ਨੂੰ ਇਸ਼ੂਸ ਨੇ ਪਰ ਇਹ ਸਾਰੇ ਆਪਣੇ ਇਸ਼ੂਸ ਅੱਜ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਨੇ ਜਿਹੜਾ ਸਾਨੂੰ ਸੰਵਿਧਾਨ ਦਿੱਤਾ ਹੈ ਉਹਦੇ ਅਧੀਨ ਅਸੀਂ ਸਾਰੀ ਲੜਾਈ ਲੜਦੇ ਹਾਂ ਔਰ ਆਪਣੇ ਅਧਿਕਾਰ ਲੈਣੇ ਹਨ ਔਰ ਉਹਨਾਂ ਦੀ ਸੋਚ ਦੇ ਉੱਪਰ ਅਸੀਂ ਸਲਾਮ ਕਰਦੇ ਹਾਂ ਆਰਟੀਕਲ 25 ਬੀ ਦੀ ਹੁਣੇ ਕਿਸੇ ਨੇ ਗੱਲ ਕੀਤੀ ਸੀ ਇਹ ਏ ਮੈਂ ਕਹਿੰਦਾ ਕਿ ਜਿਹਨੂੰ ਕਹਦੇ ਨਾ ਕੋਈ ਨਾ ਕੋਈ 네ਗੇਟਿਵ ਕੋਈ ਨਾ ਕੋਈ ਬੁਰੀਾਈ ਚੋਂ ਕੋਈ ਅੱਛੀ ਗੱਲ ਨਿਕਲਦੀ ਏ ਇਹ ਪੰਨੂ ਨੇ ਜਿਹੜੀ ਇਹ ਬੇਹੂਦਾ ਜਿਹੜਾ ਬਿਆਨ ਦਿੱਤਾ ਸੀ ਔਰ ਆਰਟੀਕਲ 25 ਬੀ ਦਾ ਛੂਟ ਇੱਕ ਵਾਰੀ ਫਿਰ ਉਹਨੇ ਉੱਪਰ ਉਜਾਰਿਆ ਸੀ ਉਹਦੇ ਨਾਲ ਅੱਜ ਕੀ ਹੋ ਰਿਹਾ ਹਰ ਕੋਈ ਆਰਟੀਕਲ 25 ਬੀ ਆਨਲਾਈਨ ਡਾਊਨਲੋਡ ਕਰ ਰਿਹਾ ਔਰ ਉਹਨੂੰ ਪੜ ਰਿਹਾ ਔਰ ਜਦੋਂ ਉਹ ਪੜਿਆ ਜਾਂਦਾ ਹੈ ਉਥੇ ਇਹ ਦੇਖਿਆ ਜਾਂਦਾ ਹੈ ਕਿ ਸਿੱਖ ਰਿਲੀਜੀਅਨ ਨੂੰ ਕਿਦਰੇ ਉਦਰੇ ਨਹੀਂ ਲਿਖਿਆ ਕਿ ਸਿੱਖ ਹਿੰਦੂ ਹੈ ਜਾਂ ਸਿੱਖ ਹਿੰਦੂਆਂ ਦਾ ਅੰਗ ਹੈ। ਔਰ ਟੂ ਦਾ ਕੌਂਟਰਰੀ ਆਰਟੀਕਲ 25 ਕੀ ਕਹਿੰਦਾ ਹੈ ਕਿ ਸਿੱਖ ਧਰਮ ਦੇ ਲੋਕ ਕਿਰਪਾਨ ਪਾ ਕੇ ਪੂਰੇ ਭਾਰਤ ਵਿੱਚ ਜਾ ਸਕਦੇ ਨੇ। ਸਿੱਖ ਧਰਮ ਦੇ ਲੋਕ ਤੇ ਇੱਥੇ ਇਹ ਨਹੀਂ ਕਿ ਆ ਕਿ ਕਿਸੇ ਹਿੰਦੂ ਸਭ ਕਾਸ ਸਿੱਖ ਇੱਥੇ ਬਿਲਕੁਲ ਸਿੱਖਾਂ ਨੂੰ ਡਾਕਟਰ ਅੰਬੇਡਕਰ ਇੱਕ ਵੱਖਰਾ ਦਰਜਾ ਦੇ ਕੇ ਗਏ ਨੇ ਔਰ ਬਹੁਤ ਇੱਥੇ 3ਵਰੀ ਆਰਟੀਕਲ 25 ਵਿੱਚ ਸਿੱਖ ਰੀਜੀਨ ਨੂੰ ਇੱਕ ਸੈਪਰੇਟ ਰੀਜੀਨ ਦੇ ਤੌਰ ਤੇ ਦੱਸਿਆ ਗਿਆ ਹੈ ਕਿ ਦੁਨੀਆ ਹੁਣ ਇਸ ਬਾਰੇ ਪੜ ਰਹੀ ਹੈ ਔਰ ਡਾਊਨਲੋਡ ਅੱਜ ਕੱਲ ਇੰਟਰਨੈਟ ਦਾ ਜ਼ਮਾਨਾ ਹੈ ਦੁਨੀਆ ਹਰ ਜ ਆ ਕੇ ਡਾਊਨਲੋਡ ਕਰਕੇ ਆਰਟੀਕਲ 25 ਵੀ ਸਾਰੇ ਪੜ ਰਹੇ ਨੇ ਡਾਕਟਰ ਅੰਬੇਡਕਰ ਜੀ ਦੀ ਜਿਹੜੀ ਸਿੱਖ ਕੌਮ ਦੇ ਨਾਲ ਉਹਨਾਂ ਦਾ ਰਿਸ਼ਤਾ ਰਿਹਾ ਜਦੋਂ ਉਹ ਸਿੱਖ ਬਣਨਾ ਚਾਹੁੰਦੇ ਸੀ ਜਿਹੜੇ ਸਿੱਖ ਮਿਸ਼ਨਰੀ ਕਾਲਜੇਜ਼ ਉਹਨਾਂ ਨੇ ਬੰਬੇ ਵਿੱਚ ਖੋਲੇ ਸੀ ਉਹ ਅੱਜ ਇਸ ਹਰ ਸਿੱਖ ਨੂੰ ਪਤਾ ਲੱਗ ਰਿਹਾ ਹੈ ਵੀ ਇਹ ਜਿਹੜਾ ਕਿੰਨਾ ਸਾਡਾ ਗਿਹੜਾ ਤੇ ক্লোਜ਼ ਰਿਸ਼ਤਾ ਹੈ ਜਨਤ ਸਮਾਜ ਨਾਲ ਤੇ ਉਹ ਉਹ ਦੁਨੀਆ ਦੇਖ ਰਹੀ ਹੈ ਤੇ ਜਿਹੜੀ ਇਹ ਚਾਲ ਚੱਲੀ ਗਈ ਸੀ ਮੈਂ ਸਮਝਦਾ ਕਿ ਪੁੱਠੀ ਪੈ ਰਹੀ ਹੈ ਔਰ ਇਸ ਵੇਲੇ ਸਾਨੂੰ ਸਾਰਿਆਂ ਨੂੰ ਯੂਨਾਈਟ ਹੋ ਕੇ ਖਾਸ ਕਰ ਸਾਡੇ ਯੂਥ ਜਿਹੜੇ ਨੇ ਉਹਨਾਂ ਨੂੰ ਇਹ ਬਿਲਕੁਲ ਕਹਿਣਾ ਪਏਗਾ ਕਿ ਇਸ ਵੇਲੇ ਅਸੀਂ ਬਿਲਕੁਲ ਆਪਸੀ ਜਿੰਨਾ ਪ੍ਰੇਮ ਵਧਾ ਸਕਦੇ ਹਾਂ ਅਸੀਂ ਵਧਾਈਏ ਅਸੀਂ ਆਪਸ ਵਿੱਚ ਜੁੜ ਕੇ ਰਹੀਏ ਅਸੀਂ ਯੂਨੀਟੀ ਦਾ ਮੈਸੇਜ دیਏ ਇਹ ਜਿਹੇ ਫੰਕਸ਼ਨ ਬਹੁਤ ਹੋਣ ਸਮੇ ਸਮੇ ਸਾਡੇ ਕੋਲ ਬਹੁਤ ਥੋੜਾ ਐਸੀ ਸਵੇਰੇ ਸਾਡੀ ਫਲਾਈਟ ਹੈ ਪਰ ਫਿਰ ਵੀ ਸਾਡਾ ਦਿਲ ਨਹੀਂ ਕਰਦਾ ਕਿ ਤੁਹਾਡੇ ਨਾਲ ਪਿੰਡਾਂ ਵਿੱਚ ਜਾਈਏ ਅਸੀਂ ਜਾ ਕੇ ਲੋਕਾਂ ਨੂੰ ਦੱਸੀਏ ਵੀ ਇੱਥੇ ਪਿਆਰ ਕਮਿਊਨਿਟੀ ਅਮਨ ਰੱਖੀਏ ਔਰ ਪੇਧ ਪਾਉ ਦਾ ਸਾਡੇ ਧਰਮ ਵਿੱਚ ਸਿੱਖੀ ਵਿੱਚ ਤੇ ਬਿਲਕੁਲ ਕੋਈ ਐਸੀ ਗੱਲ ਹੀ ਨਹੀਂ ਐ ਸ지 ਸਾਰੇ ਇੱਕੋ ਜਾਤ ਮਾਨਸ ਕੀ ਪਹਿਚਾਨ ਇਹ ਜਿਹੜਾ ਫਲਸਫਾ ਸਾਨੂੰ ਪਹਿਲੀ ਪਾਸ਼ਾਹੀ ਤੋਂ ਦਸਵੀਂ ਪਾਸ਼ਾਹੀ ਤੱਕ ਮਿਲਿਆ ਉਹ ਸਾਰਿਆਂ ਦੇ ਉੱਪਰ ਲਾਗੂ ਹੁੰਦਾ ਹੈ ਦੂਜੀ ਜਿਹੜੀ ਗੱਲ ਹੈ ਪੰਜਾਬੀ ਦੁਨੀਆ ਚ ਕਿਤੇ ਵੀ ਚਲਾ ਜਾਏ ਪੰਜਾਬੀ ਦਾ ਦਿਲ ਪੰਜਾਬ ਚ ਹੀ ਰਹਿੰਦਾ ਹੈ ਤੇ ਅਸੀਂ ਵੀ ਜਦੋਂ ਉੱਥੇ ਖਬਰਾਂ ਸੁਣੀਆ ਕਿ ਇੱਥੇ ਟੈਨਸ਼ਨ ਹੋ ਰਹੀ ਹੈ ਇੰਨੀ ਬੇਹੂਦਾ ਸਟੇਟਮੈਂਟ ਦਿੱਤੀ ਗਈ ਹੈ ਔਰ ਜਿਹੜਾ ਇੱਕ ਸਮਾਜ ਜਿਹੜਾ ਕਿ ਜਿੰਨੂੰ ਕਿ ਸਭ ਤੋਂ ਜ਼ਿਆਦਾ ਸਾਨੂੰ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਦਲ ਸਮਾਜ ਨੇ ਸਭ ਤੋਂ ਜ਼ਿਆਦਾ ਉੱਪਰ ਲੈ ਕੇ ਆਈਏ ਉਹਦੇ ਖਿਲਾਫ ਇਹਨਾਂ ਬੇਹੂਦਾ ਬਿਆਨ ਦੇਣਾ ਔਰ ਡਾਕਟਰ ਅੰਬੇਡਕਰ ਸਾਹਿਬ ਦੀ ਮੂਰਤੀਆਂ ਤੋੜਨ ਦੀ ਗੱਲ ਕਰਨੀ ਇਸ ਕੀ ਸਿਧਾਂਤਾਂ ਦੇ ਬਿਲਕੁਲ ਖਿਲਾਫ ਹੈ ਅਸੀਂ ਇਹਨੂੰ ਬਿਲਕੁਲ ਕੰਡਮ ਕਰਦੇ ਹਾਂ ਔਰ ਇੱਕ ਇੱਕ ਮਿੰਟ ਮੈਂ ਇਹ ਕਹ ਕੇ ਖਤਮ ਕਰਾਂਗਾ ਕਿ ਮੈਂ ਅੱਜ ਤੁਹਾਡੇ ਮਾਧਿਅਮ ਤੋਂ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਐਸਡੀਪੀਸੀ ਨੂੰ ਉਹਨਾਂ ਨੂੰ ਅਪੀਲ ਕਰਦਾ ਕਿ ਬਿਲਕੁਲ ਤੁਸੀਂ ਆ ਕੇ ਇਸ ਵੇਲੇ ਦਲਤ ਸਮਾਜ ਦੇ ਨਾਲ ਖੜਿਓ ਔਰ ਇਹ ਜਿਹੜੀ ਬੇਹੂਦਾ ਸਟੇਟਮੈਂਟਸ ਆਂਦੀਆਂ ਨੇ ਇਹਨਾਂ ਨੂੰ ਬਿਲਕੁਲ ਤੁਸੀਂ ਕੰਡੈਮਨ ਕਰੋ ਔਰ ਇਸ ਦੇ ਇਹਨਾਂ ਹੀ ਸ਼ਬਦਾਂ ਦੇ ਨਾਲ ਮੈਂ ਸ਼ਖਰ ਰਜਾਚੇ ਨੂੰ ਪੁੱਛੂ ਸਾਰੀ ਘਟਨਾ ਹੋਈ ਉਦੋਂ ਸਿੱਖੀ ਸਿੱਖ ਭਾਈਚਾਰਾ ਕਿੱਥੇ ਸੀਗਾ ਕਿਹੜੀ ਘਟਨਾ ਹੋਈ ਜਿਹੜੇ ਬਾਬਾ ਸਾਹਿਬ ਦੇ ਉੱਤੇ ਪਰ ਦੀ ਮਾਂ ਤੇ ਸਿੱਖ ਭਾਈਚਾਰਾ ਬੈਠਾ ਹੈ ਅਮਰੀਕਾ ਤੋਂ ਚਲ ਕੇ ਅਸੀਂ ਆਇਆ ਹਾਂ ਬਿਲਕੁਲ ਤੁਹਾਡੇ ਨਾਲ ਖੜੇ ਆਂ ਔਰ ਸਿੱਖ ਭਾਈਚਾਰਾ ਮੈਨੂੰ ਦੱਸੋ ਭਾਵੇਂ ਇੱਕ ਦੋ ਸੰਸਥਾਵਾਂ ਦੀ ਸਟੇਟਮੈਂਟਾਂ ਨਹੀਂ ਆਈਆਂ ਪਰ ਮੈਂ ਦੇਖ ਰਿਹਾ ਮੈਂ ਪੰਜਾਬ ਵਿੱਚ ਜਿੱਥੇ ਵੀ ਜਾ ਰਿਹਾ ਸਿੱਖ ਭਾਈਚਾਰਾ ਬਿਲਕੁਲ ਤੁਹਾਡੇ ਨਾਲ ਖੜਾ ਹੈ ਤੁਸੀਂ ਅੱਜ ਵੇਖੋ ਕਿੰਨੇ ਕੁ ਪੰਜਾਬ ਵਿੱਚ ਬੰਦੇ ਹੋਣਗੇ ਜਿਹੜੇ ਪੰਨੂ ਦੇ ਨਾਲ ਖੜੇ ਨੇ ਮੈਂ ਸਮਝਦਾ ਤੁਹਾਨੂੰ 100 200 ਤੋਂ ਜ਼ਿਆਦਾ ਬੰਦਾ ਨਹੀਂ ਲੱਭੇਗਾ ਤੇ ਸਿੱਖ ਭਾਈਚਾਰਾ ਤੁਹਾਡੇ ਨਾਲ ਅਸੀਂ ਬਿਲਕੁਲ ਤੁਹਾਡੇ ਨਾਲ ਖੜੇ ਆਂ ਔਰ ਇਹ ਬਿਲਕੁਲ ਇਹ ਜੀ ਹਰਕਤਾਂ ਨਹੀਂ ਹੋਣਗੀਆਂ ਲੋਕਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਹੋ ਸਰ ਲੋਕਾਂ ਨੂੰ ਮੈਂ ਮੈਸੇਜ ਦੇਵਾਂਗਾ ਕਿ ਪੰਨੂ ਜਿਹੇ ਬੰਦੇ ਜਿਹੜੇ ਅਮਰੀਕਾ ਬੈ ਕੇ ਇੱਥੇ ਗਲਤ ਸਟੇਟਮੈਂਟਾਂ ਦਿੰਦੇ ਨੇ ਇਹਨਾਂ ਸਟੇਟਮੈਂਟਾਂ ਤੇ ਬਿਲਕੁਲ ਵਿਸ਼ਵਾਸ ਨਾ ਕਰਿਆ ਕਰੋ ਉਹ ਬੰਦੇ ਫਰਾਡ ਨੇ ਉਹਨਾਂ ਦੇ ਉੱਪਰ ਉੱਥੇ ਕੇਸਸ ਚੱਲ ਰਹੇ ਨੇ ਔਰ ਤੁਸੀਂ ਜਿਹੜਾ ਇੱਥੇ ਆਪਣੀ ਯੂਨਿਟੀ ਦ ਕਰੋ ਅਤੇ ਆਪਸ ਵਿੱਚ ਸਤਿਭਾਵਨਾ ਨਾਲ ਸਾਰੇ ਦਾ ਮੇਰਾ ਨਾਮ ਬਰਿੰਦਰ ਸਿੰਘ ਮੈਂ ਕੋਆਰਡੀਨੇਟਰ ਬਿਟਵੀਨ ਅਮਰੀਕਾ ਐਂਡ ਭਾਰਤ ਦੇ ਵਿੱਚ 6 ਆਫ ਅਮਰੀਕਾ ਦੇ ਵੱਲੋਂ ਆਇਆ ਡਾਕਟਰ ਜਸਦੀਪ ਸਿੰਘ ਜੀ ਦੀ ਗਵਾਹੀ ਦੇ ਵਿੱਚ ਜੀ ਸੋ ਜੋ ਗੁਰਪੰਤ ਸਿੰਘ ਪੰਨੂ ਨੂੰ ਜੋ ਐਕਸਪੋਜ਼ ਕਰਨ ਵਾਲਾ ਪਹਿਲਾ ਸ਼ਖਸ ਹੈ ਉਹ ਡਾਕਟਰ ਜਸਦੀਪ ਸਿੰਘ ਜੈਸੀ ਹੈ ਔਰ ਇਹਨਾਂ ਨੇ ਐਕਸਪੋਜ਼ ਕੀਤਾ ਉਹਨਾਂ ਦੇ ਕਾਰਨਾਮੇ ਉਹਨਾਂ ਦੇ ਕੰਮ ਉਹਨਾਂ ਦੀ ਕਰਤੂਤਾ ਕਹਿ ਸਕਦੇ ਆ ਜਿਵੇਂ ਗੁਰਪੰਤ ਸਿੰਘ ਪੰਨੂ ਦੀਆਂ ਕਿ ਕਿੱਦਾਂ ਉਹ ਲੋਕਾਂ ਨੂੰ ਮੈਨੀਪੂਲੇਟ ਕਰਦੇ ਸੀ ਕਿੱਦਾਂ ਲੋਕਾਂ ਨੂੰ ਧੱਕੇ ਆਪਣੇ ਚੜਾਉਂਦੇ ਸੀ ਕਿੱਦਾਂ ਲੋਕਾਂ ਨੂੰ ਮਿਸਗਾਈਡ ਕਰਕੇ ਯੂਜ਼ ਕਰਕੇ ਉਹਨਾਂ ਦੇ ਪੈਸੇ ਦਾ ਵਰਤੂ ਕਰਦੇ ਸੀ ਪੌਲੇ ਪਲੇ ਸ਼ਖਸਾਂ ਨੂੰ ਕਿਦਾਂ ਉਹ ਆਪਣੇ ਪਿੱਛੇ ਲਗਾਉਂਦੇ ਸੀ ਇਹ ਐਕਸਪੋਜ਼ ਕਰਨ ਵਾਲੇ ਪਹਿਲੇ ਸ਼ਖਸ ਨੇ ਅਮਰੀਕਾ ਦੇ ਵਿੱਚ ਡਾਕਟਰ ਜਸਪ੍ਰੀਤ ਸਿੰਘ ਜੈਸੀ ਜੀ ਇਹ ਹਮੇਸ਼ਾ ਉਹਨਾਂ ਬਾਰੇ ਉਹਨਾਂ ਦੇ ਕਰਤੂਤਾਂ ਬਾਰੇ ਉਹਨਾਂ ਦੇ ਕੰਮਾਂ ਬਾਰੇ ਐਕਸਪੋਜ਼ ਕਰਦੇ ਰਹਿੰਦੇ ਨੇ ਸਟਿਲ ਕਰਦੇ ਨੇ ਇਹਨਾਂ ਦਾ ਵੀਕਲੀ ਪ੍ਰੋਗਰਾਮ ਆਉਂਦਾ ਹਰ ਹਫਤੇ ਇਹ ਦੱਸਦੇ ਨੇ ਆਪਣੇ ਪ੍ਰੋਗਰਾਮ ਦੇ ਵਿੱਚ ਕਿੱਥੇ ਕਿੱਦਾਂ ਤੇ ਕਿਵੇਂ ਇਹ ਤਿੰਨ ਚੀਜ਼ਾਂ ਹੁੰਦੀਆਂ ਕਿੱਦਾਂ ਕਿਵੇਂ ਤੇ ਕਿੱਥੇ ਤੇ ਉਹ ਸੋ ਉਹਨਾਂ ਨੂੰ ਸਾਰੇ ਐਕਸਪੋਜ਼ ਕਰਦੇ ਨੇ ਪੈਸੇ ਦਾ ਵਰਤੂ ਕਿੱਦਾਂ ਕਰਦੇ ਨੇ ਉਹਨਾਂ ਦੇ ਪਿੱਛੇ ਜਾ ਕੇ ਇਹਨਾਂ ਦੀ ਬਹੁਤ ਵੱਡੀ ਟੀਮ ਹੈ ਇਹਨਾਂ ਦਾ ਬਹੁਤ ਵੱਡਾ ਇੱਕ ਐਨਾਲਿਸਟ ਹੈ ਇਹ ਐਕਸਪੀਰੀਅੰਸ ਗਾਈਡਨਸ ਹੈ ਇਹਨਾਂ ਦੇ ਪਿੱਛੇ ਐਕਸਪੀਰੀਅੰਸ ਬਹੁਤ ਵੱਡੇ ਸੋ ਇਹਨਾਂ ਨੂੰ ਡਰਨ ਦੀ ਲੋੜ ਨਹੀਂ ਗੁਰਪੰਸ ਸਿੰਘ ਪੰਨੂ ਵੱਲੋਂ ਪਹਿਲੇ ਤੇ ਗੱਲ ਉਹ ਸਿੱਖ ਨਹੀਂ ਹੈਗੇ ਦਾੜੀ ਮੁੱਛ ਰੱਖਣ ਦੇ ਨਾਲ ਉੱਤੇ ਪਟਕਾ ਬੰਨ੍ਹਣ ਦੇ ਨਾਲ ਸਿੱਖ ਨਹੀਂ ਬਣ ਜਾਂਦੇ ਸਿੱਖ ਬੰਦਾ ਬੰਦੇ ਦੀ ਸੋਚ ਦੇ ਨਾਲ ਚੰਗੀ ਸੋਚ ਦੇ ਨਾਲ ਅਵਲੇ ਅੱਲਾ ਨੂਰ ਪਾਇਆ ਕੁਦਰਤ ਦੇ ਸਬੰਧ ਸਾਰਿਆਂ ਨੂੰ ਧਰਮਾਂ ਨੂੰ ਇੱਕ ਸਟੇਜ ਤੇ ਇੱਕ ਜਗ੍ਹਾ ਤੇ ਖੜਨਾ ਅੱਜ ਇੱਥੇ ਹਿੰਦੂ ਵੀ ਖੜੇ ਨੇ ਮੁਸਲਮਾਨ ਵੀ ਖੜੇ ਨੇ ਸਿੱਖ ਵੀ ਖੜੇ ਨੇ ਇਹ ਆ ਆ ਹੈ ਸਿੱਖ ਇਹ ਸਿੱਖੀ ਹੈ ਇਹ ਗੁਰੂ ਨਾਨਕ ਦੇਵ ਜੀ ਦਾ ਫਲਸਫਾ ਹੈਗਾ ਚਲੋ ਅਸੀਂ ਲੈ ਕੇ ਚੱਲਦੇ ਹਾਂ ਸੋ ਇਹਨਾਂ ਨੂੰ ਡਰਨ ਦੀ ਲੋੜ ਨਹੀਂ ਗੁਰਪੰਸ ਸਿੰਘ ਪੰਨੂ ਤੂੰ ਕੋਈ ਘਬਰਾਣ ਦੀ ਲੋੜ ਨਹੀਂ ਜੋ ਵਰਸਤੇ ਹੈ ਉਹ ਦਸਤੇ ਨਹੀਂ ਹੁੰਦੇ ਠੀਕ ਹੈ ਇਹ ਡਰਾਂ ਵਾਲੀ ਗੱਲ ਹੈ ਡਰਾਉਂਦੇ ਨੇ ਲੋਕਾਂ ਨੂੰ ਉਹ ਡਰਾ ਕੇ ਲੜਾਈ ਪਾਉਂਦੇ ਨੇ ਘਬਰਾਣਾਂ ਲਈ ਕੋਈ ਗੱਲ ਨਹੀਂ ਪੰਜਾਬ ਦੇ ਲੋਕਾਂ ਨੂੰ ਇਹ ਹੀ ਕਹਾਂਗੇ ਅਸੀਂ ਅਮਰੀਕਾ ਤੋਂ ਆਏ ਹਾਂ ਡਾਕਟਰ ਸਿੰਘ ਦਸਤਿਕ ਸਿੰਘ ਜੱਸੀ ਆਏ ਨੇ ਕਮਲਜੀਤ ਸਿੰਘ ਸੋਨੀ ਆਏ ਨੇ ਅਸੀਂ ਠੰਡੀ ਜੱਫੀ ਪਾਣ ਆਏ ਹਾਂ ਉਹ ਦਲਤ ਭਰਾਵਾਂ ਨੂੰ ਠੰਡ ਪਾਣ ਆਏ ਹਾਂ ਅਸੀਂ ਨਾਲਾ ਤੁਹਾਡੇ ਘਬਰਾਣ ਦੀ ਲੋੜ ਦੀ ਤੁਹਾਨੂੰ ਲੱਗਦਾ ਨਹੀਂ ਐਸੇ ਦੋਸਤ ਨੂੰ ਸਭ ਤੋਂ ਸਤਿਕਾਰਯੋਗ ਹੋਣਾ ਚਾਹੀਦਾ ਹਾਂਜੀ ਇਹ ਦੋਸ਼ੀ ਨੂੰ ਸਖਤ ਸਜ਼ਾ ਹੋਣੀ ਚਾਹੀਦੀ ਹੈ ਸਜ਼ਾ ਹੋਣੀ ਚਾਹੀਦੀ ਹੈ ਇਹ ਕਿਸੇ ਦੇ ਪੁਤਲੇ ਜਾਂ ਕਿਸੇ ਦੀ ਮੂਰਤੀ ਬਨਣ ਦੀ ਗੁਰੂਆਂ ਪੀਰਾਂ ਫਕੀਰਾਂ ਦੀ ਬੂਰਤੀ ਬਨਣੀ ਇਹਦੀ ਸਜ਼ਾ ਇੱਕ ਮੁਰਦੇ ਨੂੰ ਬੰਦੇ ਨੂੰ ਮਾਰਨ ਦੇ ਬਰਾਬਰ ਹੁੰਦੀ ਸਭ ਤੋਂ ਪਹਿਲਾਂ ਤਾਂ ਅਸੀਂ ਖਾਸ ਤੌਰ ਤੇ ਸਿਕਸ ਆਫ ਅਮਰੀਕਾ ਜਿੰਨੀ ਵੀ ਟੀਮ ਸੱਤ ਸਮੁੰਦਰ ਪਾਰ ਤੋਂ ਆਪਣਾ ਦੁੱਖ ਲੈ ਕੇ ਜਿਸ ਨੂੰ ਕਿਉਂਕਿ ਸਿੱਖੀ ਜਿਹੜੀ ਆ ਉਹਦੇ ਚ 99% ਦਲਿਤ ਜਿਹੜੇ ਨੇ ਉਹਨਾਂ ਨੇ ਆਪਣੀਆਂ ਕੁਰਬਾਨੀਆਂ ਨਾਲ ਪਰਿਆ ਹੋਇਆ ਧਰਮ ਆ ਉਹਨਾਂ ਨੇ ਫੀਲ ਕੀਤਾ ਕਿ ਪੰਜਾਬ ਦੀ ਧਰਤੀ ਤੇ ਲਗਭਗ 80% ਦਲਿਤ ਜਿਹੜਾ ਵਾ ਉਹ ਬੈਠਾ ਵਾ ਔਰ 80% ਦਲਿਤ ਦੇ ਮਹਾਨਾਇਕ ਪਰਮ ਪੂਜਨੀਏ ਬਾਬਾ ਸਾਹਿਬ ਡਾਟਾ ਮੇਟਕਰ ਸਾਹਿਬ ਨੇ ਔਰ ਉਹ ਕਦੀ ਬਰਦਾਸ਼ਤ ਨਹੀਂ ਕਰਨਗੇ ਕਿ ਕੋਈ ਆਦਮੀ ਅਮਰੀਕਾ ਚ ਬੈਠ ਕੇ ਬਾਬਾ ਸਾਹਿਬ ਦੇ ਸਟੈਚੂ ਨੂੰ ਤੋੜਨ ਦੀਆਂ ਗੱਲਾਂ ਕਰੇ ਜਿੱਥੇ ਅਸੀਂ ਉਹਦੀ ਨਿਖੇਦੀ ਕੀਤੀ ਆ ਉਥੇ ਆਪਣੇ ਬਹੁਤ ਹੀ ਸਤਿਕਾਰਯੋਗ ਸੱਤ ਸਮੁੰਦਰ ਪਾਰ ਤੋਂ ਜੋ ਜੱਸੀ ਜੀ ਔਰ ਇਹਨੇ ਦੀ ਸਾਰੀ ਜਿਹੜੀ ਟੀਮ ਆ ਇੱਥੇ ਆਈ ਆ ਉਹਨਾਂ ਦਾ ਥੈਂਕਸ ਕਰਦੇ ਆ ਕਿ ਉਹਨਾਂ ਨੇ ਖੁਦ ਪੰਨੂ ਨੂੰ ਇੱਕ ਉਹ ਆਦਮੀ ਤੁਹਾਡੇ ਸਾਹਮਣੇ ਡਿਕਲੇਅਰ ਕੀਤਾ ਜਿਹੜਾ ਕਿ ਫਰਾਡ ਆ ਜੀ ਜੀ ਔਰ ਐਸੇ ਫਰਾਡ ਆਦਮੀ ਦੇ ਮਗਰ ਕਲੀਅਰ ਉਹਨਾਂ ਨੇ ਕਰ ਦਿੱਤਾ ਕਿ ਜਿਹੜੇ ਸਿੱਖ ਚੱਥੇ ਬੰਦੀਆਂ ਵਾਂ ਜਾਂ ਸਾਡੇ ਸਿੱਖ ਭਰਾ ਜਿਹੜੇ ਨੇ ਉਹ ਬਿਲਕੁਲ ਉਹਦੇ ਨਾਲ ਸਹਿਮਤ ਨਹੀਂ ਆ ਬਾਕੀ ਤੁਹਾਡੇ ਸਾਹਮਣੇ ਆ 14 ਅਪ੍ਰੈਲ ਆ ਗਈ ਆ ਅੱਜ 11 ਹੋ ਗਈ 3 ਦਿਨ ਰਹਿ ਗਏ ਨੇ ਔਰ ਪੰਜਾਬ ਦੀ ਧਰਤੀ ਤੇ ਅਸੀਂ ਦੇਖ ਲਾਂਗੇ ਕਿ ਕਿਹੜਾ ਆਦਮੀ ਬਾਬਾ ਸਾਹਿਬ ਡਾਕਟਰ ਮੇਡਕਰ ਸਾਹਿਬ ਦੇ ਸਟੈਚੂ ਨੂੰ ਤੋੜਦਾ ਵਾ ਤੋਂ ਇਦਾਂ ਦੀ ਸੋਚ ਜਿਹੜੀ ਆ ਇਹ ਲੈ ਕੇ ਆਏ ਅਸੀਂ ਨਾ ਥੈਂਕਸ ਕਰਦੇ ਹਾਂ ਔਰ ਅਸੀਂ ਵੀ ਜਿੰਨੇ ਦਲ ਜਥੇਬੰਦੀਆਂ ਇੱਥੇ ਆਗੂ ਸਹਿਬਾਨ ਬੈਠੇ ਨੇ ਇਹਨਾਂ ਨੂੰ ਇਹ ਵਿਸ਼ਵਾਸ ਦਿਵਾਨੇ ਆ ਕਿ ਜੋ ਗੁਰੂ ਸਾਹਿਬਾਨ ਨੇ ਦਲਿਤ ਸਮਾਜ ਦੇ ਲਈ ਪ੍ਰੇਰਣਾ ਸਰੋਤ ਗੱਲਾਂ ਕਹੀਆਂ ਸਿੱਖਿਆਵਾਂ ਦਿੱਤੀਆਂ ਵਾ ਉਹ ਹਮੇਸ਼ਾ ਦਲਿਤ ਸਮਾਜ ਉਹਨਾਂ ਦਾ ਸਨਮਾਨ ਕਰਦਾ ਵਾ ਰਹਿਬਰ ਮੰਦਾ ਗੁਰੂ ਮੰਦਾ ਵਾ ਇਸ ਕਰਕੇ ਕੁਝ ਲੋਕ ਕਹਿਣ ਇੱਕ ਬੰਦਾ ਉੱਠ ਕੇ ਜੇ ਮਤਲਬ ਆਪਸ ਵਿੱਚ ਦਲਿਤ ਔਰ ਸਿੱਖ ਦੇ ਅੰਦਰ ਲੜਾਈ ਪਵਾਉਣ ਦੀ ਕੋਸ਼ਿਸ਼ ਕਰੇ ਤਾਂ ਸ਼ਾਇਦ ਪੰਜਾਬ ਦੀ ਧਰਤੀ ਤੇ ਕਦੀ ਇਹ ਬਰਦਾਸ਼ਤ ਨਾ ਹੋਣਾ ਵਾ ਨਾ ਇੱਦਾਂ ਦੀ ਕਥੀ ਕਿਸੇ ਨੇ ਮੰਨਣੀ ਗੱਲ ਆ ਤੇ ਨਾ ਹੀ ਉਹ ਪਹਿਲਾਂ ਪਹਿਲਾਂ ਵੀ ਬਹੁਤ ਸਾਰੀਆਂ ਕੀਤੀਆਂ ਗਈਆਂ ਮੈਂ ਇਹ ਵੀ ਕਹਿ ਸਕਦਾ ਵਾਂ ਕਿ ਪਿਛਲੇ ਦਿਨੀ ਐਦਾਂ ਵੀ ਹੋਇਆ ਵੀ ਸਿੱਖ ਨੂੰ ਹਿੰਦੂ ਨਾਲ ਲੜਾ ਦਿੱਤਾ ਜਾਵੇ ਜੀ ਸਿੱਖ ਨੂੰ ਮੁਸਲਮਾਨ ਨਾਲ ਲੜਾਇਆ ਜਾਵੇ ਸਿੱਖ ਨੂੰ 크ਿਸਚੀਅਨ ਨਾਲ ਲੜਾਇਆ ਜਾਵੇ ਜਦੋਂ ਇਹ ਚੀਜ਼ਾਂ ਨਹੀਂ ਹੋਈਆਂ ਉਹਨਾਂ ਨੇ ਦੇਖਿਆ ਕਿ ਹੁਣ ਯਾਰ ਆਹ ਚੀਜ਼ ਜਿਹੜੀ ਆ ਫੋਰਥ ਮਤਲਬ ਸਿੱਖ ਨੂੰ ਦਲਤ ਨਾਲ ਲੜਾਇਆ ਜਾਵੇ ਤੇ ਦਲਤਾਂ ਬਹੁਤ ਜ਼ਿਆਦਾ ਹੁਣ ਸਿਆਣਾ ਹੋ ਚੁੱਕਾ ਪੜ ਲੱਗ ਗਿਆ ਵਾ ਉਹ ਚੰਗੀ ਤਰ੍ਹਾਂ ਸਮਝਦਾ ਵਾ ਕਿ ਕਿਹੜੀ ਗੱਲ ਸਹੀ ਆ ਕਿਹੜੀ ਗੱਲ ਖਲਤ ਆ ਇਸ ਕਰਕੇ 14 ਅਪ੍ਰੈਲ ਨੂੰ ਮੈਂ तमाम ਸਿੱਖ ਜਿਹੜੀਆਂ ਜਥੇਬੰਦੀਆਂ ਵਾਂ ਉਹਨਾਂ ਨੂੰ ਵੀ ਨਿਵੇਦਨ ਕਰਨਾ ਚਾਹਨਾ ਵਾ ਕਿਉਂ ਵੱਡੇ ਤਦਾਨ ਦੇ ਅੰਦਰ 바ਵਾ ਸਾਹਿਬ ਡਾਕਟਰ ਮੇਡਕਰ ਸਾਹਿਬ ਦੇ ਜਿੱਥੇ ਪ੍ਰੋਗਰਾਮਸ ਹੋ ਰਹੇ ਨੇ ਉਹਨਾਂ ਚ ਸਮੂਲੀਅਤ ਕਰਨ ਕਿ ਤਾਂ ਕਿ ਪੰਜਾਬ ਦਾ ਜਿਹੜਾ ਦੇਸ਼ ਦਾ ਦਲਿਤਾ ਉਹਨੂੰ ਮਹਿਸੂਸ ਹੋਵੇ ਕਿ ਇੱਕ ਆਦਮੀ ਦੇ ਕਹਿਣ ਤੇ ਸਾਰਾ ਸਿੱਖੀਜ਼ਮ ਜਿਹੜਾ ਵਾ ਉਹ ਉਹਦੇ ਨਾਲ ਸਹਿਮਤ ਨਹੀਂ ਹੈ ਬਲਕਿ ਦਲਿਤ ਸਮਾਜ ਨਾਲ ਖੜਾ ਵਾ ਤੁਹਾਡੇ ਵੱਲੋਂ ਕੋਈ ਬਾਹਰ ਮੈਸੇਜ ਦੇਣਾ ਹੋਵੇ ਇਹਨਾਂ ਨੂੰ ਬਾਹਰ ਜਿਹੜੇ ਸਿੱਖ ਬੈਠੇ ਆ ਬਸ ਮੈਂ ਇਹਨਾਂ ਨੂੰ ਇਹੀ ਕਹਿਣਾ ਚਾਹਨਾ ਵਾ ਕਿ ਜਿਹੜੀ ਤੁਸੀਂ ਇੱਥੇ ਆਏ ਹੋ ਇਦਾਂ ਦੀ ਸੋਜ ਜਿਹੜੀ ਤੁਹਾਡੀ ਸਾਨੂੰ ਦੇਖਣ ਨੂੰ ਮਿਲੀ ਆ ਉਸ ਨੂੰ ਅਮਰੀਕਾ ਦੇ ਵਿੱਚ ਵੀ ਯਾ ਬਾਕੀ ਕੰਟਰੀਜ਼ ਦੇ ਵਿੱਚ ਵੀ ਰੈਗੂਲਰ ਹੀ ਰੱਖੋ ਜਿੰਨੇ ਵੀ ਸਾਡੇ ਮਹਾਪੁਰਸ਼ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦਾ ਪਾਵਨ ਪ੍ਰਗਟ ਦਿਵਸ ਜਦੋਂ ਆਂਦਾ ਵਾ ਇਹ ਉਦੋਂ ਵੀ ਸ਼ਮੂਲੀਅਤ ਕਰਿਆ ਕਰਨ ਉੱਥੇ ਗੁਰੂ ਅਰਦਾਸ ਜੀ ਮਹਾਰਾਜ ਦਾ ਪਾਵਨ ਪਰਵ ਜਦੋਂ ਆਂਦਾ ਵਾ ਇਹ ਉੱਥੇ ਵੀ ਸ਼ਮੂਲੀਅਤ ਕਰਨ ਕਰ ਕਿਉਂਕਿ ਜਿੱਦਾਂ ਅੱਜ ਅਸੀਂ ਸਾਰੇ ਲੋਕ ਰਲ ਕੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਪਰਮ ਮਨਾਨੇ ਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪਰਮ ਮਨਾਨੇ ਆ ਕਿਉਂਕਿ ਅਸੀਂ ਸਾਰੇ ਲੋਕ ਜਿਹੜੇ ਨੇ ਭਾਈ ਚਰਕ ਸਾਝ ਜੜੀ ਆ ਉਸ ਨੂੰ ਬਣਾ ਕੇ ਰੱਖਦੇ ਆ। ਮੇਰੇ ਸਮਾਜ ਪਾਰਟੀ ਵੱਲੋਂ ਇੱਥੇ ਅਸੀਂ ਕੱਲ ਵੀ ਸਿੱਖਵਾਰ ਜੋ ਜਥੇਬੰਦੀ ਸਾਡੇ ਅਮਰੀਕਾ ਤੋਂ ਆਏ ਸੀ ਕੱਲ ਵੀ ਉਹਨਾਂ ਨੇ ਇੱਥੇ ਬੈੱਕ ਕੇ ਮੀਟਿੰਗ ਕੀਤੀ ਗਈ। ਔਰ ਖਾਸ ਕਰਕੇ ਸਾਡੇ ਸਾਥੀ ਬਰਿੰਦਰ ਸਿੰਘ ਜੀ ਔਰ ਡਾਕਟਰ ਜਸਪ੍ਰੀ ਸਿੰਘ ਜੀ ਜਿਹੜੀਆਂ ਇਹਦੀ ਜਿਸ ਸੰਸਥਾ ਦੀ ਅਗਵਾਈ ਕਰ ਰਹੇ ਨੇ ਉਹਨਾਂ ਦੇ ਸੁਪਰਾਇਲੇ ਦਾ ਅਸੀਂ ਪੂਰੀਆਂ ਸਮਾਜਿਕ ਜਥੇਬੰਦੀਆਂ ਪੂਰਾ ਸਮਾਜ ਉਹਨਾਂ ਦਾ ਥੈਂਕਸ ਕਰਦਾ ਔਰ ਅੱਜ ਦੇ ਇਸ ਮੌਕੇ ਤੇ ਆ ਸਾਰੇ মিডিਆ ਰਾਈ ਅਸੀਂ ਇਹ 50 ਸਰਕਾਰਾਂ ਤੱਕ ਅਪੀਲ ਕਰਨਾ ਚਾਹੁੰਦੇ ਆ ਜਿੱਥੇ ਅਮਰੀਕਾ ਤੋਂ ਆ ਕੇ ਸਾਥੀਆਂ ਨੇ ਇਸ ਵੇਲੇ ਸਮਾਜ ਦੀ ਜੋ ਹੱਕਵਾਂ ਚਾ ਕੇ ਖੜੇ ਨੇ ਉਹਦਾ ਥੈਂਕਸ ਕਰਦੇ ਨੇ ਅਗਰ ਸਰਕਾਰ ਨੇ 26 ਜਨਵਰੀ ਦੀ ਘਟਨਾ ਨੂੰ ਗੰਭੀਰਤਾ ਨਾਲ ਲਿਆ ਹੁੰਦਾ ਤਾਂ ਸ਼ਾਇਦ ਜੋ ਅੱਜ ਨੰਗਲ ਦੀ ਘਟਨਾ ਵਾਪਰੀ ਹੈ ਉਹ ਨਾ ਹੁੰਦੀ ਇਹ ਸਿੱਖ ਸਮਾਜ ਨੂੰ ਦਲਿਤ ਭਾਈਚਾਰਿਆਂ ਨਾਲ ਲੜਾਉਣ ਦੀ ਇੱਕ ਸਾਜ਼ਿਸ਼ ਹੈ ਪਰ ਅੰਬੇਡਕਰੀ ਉਸ ਜਿਹੜੇ ਅੰਬੇਡਕਰ ਨੂੰ ਮੰਨਣ ਵਾਲੇ ਲੋਕ ਨੇ ਉਹਨਾਂ ਨੂੰ ਆਪਣੀ ਲੜਾਈ ਦਾ ਪਤਾ ਹੈ ਆਪਣੇ ਉਦੇਸ਼ ਦਾ ਪਤਾ ਹੈ ਔਰ ਜਿਹੜੇ ਵਿਦੇਸ਼ ਵਿੱਚ ਬੈਠੇ ਪੰਜਾਬ ਨੂੰ ਤੋੜਨ ਲਈ ਪੰਜਾਬ ਚ ਸਮਾਜ ਨੂੰ ਜਿਹੜਾ ਭਾਈਚਾਰਾ ਕਿਸਾਨ ਨੂੰ ਤੋੜਨ ਦੀ ਜਿਹੜੀ ਸਾਜ਼ਿਸ਼ ਹੈ ਪੰਜਾਬ ਦੇ ਲੋਕ ਉਹਨੂੰ ਜਿਹੜੇ ਕੰਮਾਂ ਨੂੰ ਹਰ ਦੇਣਗੇ ਅੱਜ ਦੇ ਇਸ ਮੌਕੇ ਤੇ ਜਿੱਥੇ ਬੰਦੀਵਾਂ ਵੱਲੋਂ ਜਿਹੜਾ ਪ੍ਰਲਾਪ ਕੀਤਾ ਜਾ ਰਿਹਾ ਉਹਦੇ ਨਾਲ ਸਮੁੱਚੇ ਦੂਜਿਆਂ ਵੀ ਸਿੱਖ ਜੱਥੇਬੰਦੀਆਂ ਅਸੀਂ ਅਪੀਲ ਕਰਦੇ ਹਾਂ ਕਿ ਜਦੋਂ ਸਮਾਜ ਤੇ ਇਦਾਂ ਦੀ ਘਟਨਾ ਵਾਪਰਦੀ ਹੈ ਤਾਂ ਸਾਨੂੰ ਡਟ ਕੇ ਗਲਤ ਨੂੰ ਗਲਤ ਕਹਿਣ ਦੀ ਸਮਰੱਥਾ ਚਾਹੀਦੀ ਹੈ ਔਰ ਸਹੀ ਨੂੰ ਸਹੀ ਕਹਿਣ ਦੀ ਸਮਰੱਥਾ ਚਾਹੀਦੀ ਹੈ ਤਾਂ ਜੋ ਸਮਾਜ ਵਿੱਚ ਏਕਤਾ ਭਾਈਚਾਰੇ ਨੂੰ ਕਾਇਮ ਤਾ ਜਾ ਸਕੇ ਠੀਕ ਹੈ ਧੰਨਵਾਦ